ਤਾਂ ਇਲਾਕੇ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਕ ਹੇਅਰ ਡਰੈਸਰ ਉੱਤੇ ਅਣਪਛਾਤੇ ਗੱਡੀ ਸਵਾਰਾਂ ਵੱਲੋਂ ਹਮਲਾ ਕੀਤਾ ਗਿਆ, ਗੋਲੀ ਚਲਾ ਦਿੱਤੀ ਗਈ ਹੈ, ਜਿਸ ਦੌਰਾਨ ਹੇਅਰ ਡਰੈਸ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕਿਆ ਹੈ। ਮੌਕੇ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਜਿਵੇਂ ਹੀ ਹੇਅਰ ਡਰੈਸਰ ਜਿਹੜਾ ਹੁੰਦਾ ਹੈ ਉਹ ਗਲੀ ਦੇ ਵਿੱਚ ਟਹਿਲ ਰਿਹਾ ਹੁੰਦਾ ਹੈ, ਤਾਂ ਉਸ ਦੌਰਾਨ ਇੱਕ ਗੱਡੀ ਜਿਹੜੀ ਆ ਉਸਦੇ ਕੋਲ ਰੁਕਦੀ ਹੈ, ਜਿਸ ਦੇ ਵਿੱਚ ਉਸ ਵੱਲੋਂ ਕਿਹਾ ਜਾਂਦਾ ਹੈ ਕਿ ਤੂੰ ਸਾਡਾ ਰਸਤਾ ਰੋਕੇਗਾ, ਤੇ ਇਸੇ ਮਗਰੋਂ ਉਸ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ, ਜਿਸ ਦੌਰਾਨ ਹੇਅਰ ਡਰੈਸਰ ਨੌਜਵਾਨ ਜਿਹੜਾ ਆਪਣੇ ਘਰ ਵੱਲ ਨੂੰ ਭੱਜਦਾ ਹੈ ਤਾਂ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਸਦੇ ਢਿੱਡ ਦੇ ਵਿੱਚ ਗੋਲੀ ਲੱਗੀ ਹੈ। ਤਾਂ ਮੌਕੇ ਤੇ ਹੀ ਪਰਿਵਾਰਕ ਮੈਂਬਰਾਂ ਵੱਲੋਂ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਉਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਪਰ ਇਸ ਘਟਨਾ ਦੇ ਮਗਰੋਂ ਲੋਕਾਂ ਦੇ ਵਿੱਚ ਦਹਿਸ਼ਤ ਜ਼ਰੂਰ ਫੈਲ ਚੁੱਕੀ ਹੈ। ਉੱਥੇ ਉਸ ਪੀੜਤ ਨੌਜਵਾਨ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹ ਜਿਹੜਾ ਆਪਣੀ ਦੁਕਾਨ ਦੇ ਕੋਲ ਜਿਵੇਂ ਹੀ ਖੜਾ ਹੁੰਦਾ ਹੈ, ਟਹਿਲ ਰਿਹਾ ਹੁੰਦਾ ਹੈ, ਤਾਂ ਉਸ ਦੌਰਾਨ ਇੱਕ ਚਿੱਟੇ ਰੰਗ ਦੀ ਗੱਡੀ ਆਉਂਦੀ ਹੈ ਜਿਹੜੀ ਉਸਦੇ ਕੋਲ ਖੜਦੀ ਹੈ ਤੇ ਉਸ ਨੂੰ ਲੱਗਦਾ ਹੈ ਕਿ ਉਸਦੇ ਯਾਰ ਦੋਸਤ ਹੋਣਗੇ, ਪਰ ਉਸ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਤੂੰ ਸਾਡਾ ਰਸਤਾ ਰੋਕੇਗਾ, ਤੇ ਨਾਲ ਹੀ ਨਾਲ ਉਸ ਵੱਲੋਂ ਫਾਇਰ ਕਰ ਦਿੱਤਾ ਜਾਂਦਾ ਹੈ। ਘਰ ਭੱਜਦਾ ਹੈ, ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਸਦੇ ਗੋਲੀ ਲੱਗਦੀ ਹੈ, ਤਾਂ ਘਰਦਿਆਂ ਵੱਲੋਂ ਜਿਹੜਾ ਹੈਗਾ ਹਸਪਤਾਲ ਦਾਖਲ ਕਰਵਾਇਆ ਗਿਆ। ਫਿਲਹਾਲ ਪੁਰਾਣੀ ਰੰਜਿਸ਼ ਹੈ ਜਾਂ ਫਿਰ ਕੋਈ ਹੋਰ ਮਾਮਲਾ ਹੈ, ਜਾਂਚ ਦਾ ਵਿਸ਼ਾ ਹੈ। ਪਰ ਉੱਥੇ ਹੀ ਇਸ ਪੀੜਤ ਨੌਜਵਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸਦੀ ਕਿਸੇ ਦੇ ਨਾਲ ਵੀ ਜਿਹੜੀ ਹੈ ਰੰਜਿਸ਼ ਨਹੀਂ ਹੈ, ਤੇ ਜ਼ਖਮੀ ਨੌਜਵਾਨ ਦਾ ਨਾਮ ਰੋਸ਼ਨ ਹੰਸ ਦੱਸਿਆ ਜਾ ਰਿਹਾ ਹੈ। ਇਹ ਪੂਰਾ ਘਟਨਾਕ੍ਰਮ ਮਾਛੀਵਾੜਾ ਦੇ ਪੁਰਾਣੀ ਗਊਸ਼ਾਲਾ ਰੋਡ ਤੋਂ ਸਾਹਮਣੇ ਆਇਆ, ਜਿੱਥੇ ਹੇਅਰ ਡਰੈਸਰ ਰੋਸ਼ਨ ਹੰਸ ਨੂੰ ਅਣਪਛਾਤੇ ਗੱਡੀ ਸਵਾਰ ਵੱਲੋਂ ਗੋਲੀ ਮਾਰ ਦਿੱਤੀ ਗਈ ਹੈ। ਪ੍ਰਸ਼ਾਸਨ ਜਾਂਚ ਦੇ ਵਿੱਚ ਲੱਗਿਆ ਹੋਇਆ ਹੈ। ਫਿਲਹਾਲ ਇਸ ਬਾਬਤ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ, ਸੁਣਦੇ ਹਾਂ।
ਮੇਰਾ ਰੌਸ਼ਨ ਜੀ, ਰੌਸ਼ਨ ਲਾਲ।
ਕੀ ਵਾਰਦਾਤ ਹੋਈ ਤੁਹਾਡੇ?
ਮੈਂ ਸਰ ਅ- ਘਰ ਦੇ ਘਰ ਦੇ ਬਾਹਰ ਖੜਾ ਸੀ, ਥੱਲੇ ਆ ਕੇ, ਚੜਾਈ ਤੋਂ ਥੱਲੇ ਆ ਕੇ, ਤੇ ਮੈਂ ਬਸ ਥੱਲੇ ਹੀ ਖੜਾ ਸੀਗਾ ਕਿ ਇੱਕੋ ਲੱਖ ਗੱਡੀ ਆਈ ਆ। ਹੁਣ ਇਹ ਨਹੀਂ ਪਤਾ ਗੱਡੀ ਕਿਹੜੀ ਸੀਗੀ, ਕਿ ਵਰਨਾ ਸੀਗੀ ਕਿ ਡਿਜ਼ਾਇਰ ਸੀਗੀ। ਉਹ ਆ ਕੇ ਉਹਨੇ ਬਸ ਜਿਵੇਂ ਗਾਲ ਕੱਢ, ਪਤਾ ਨਹੀਂ ਗਾਲ ਕੱਢ ਕੇ ਬੋਲਿਆ ਥੋੜ੍ਹਾ ਜਿਹਾ ਕੁਛ ਵੀ, ਕਹਿੰਦਾ ਸਾਲਿਆ ਤੂੰ ਮੇਰਾ ਰਸਤਾ ਰੋਕਣਾ ਸੀ ਕਹਿੰਦਾ ਤੂੰ। ਤੇ ਬਸ ਉਹਨੇ ਰਿਵਾਲਵਰ, ਉਹ ਰਿਵਾਲਵਰ ਦੀਆਂ ਪਿਸਟਲ ਸੀਗਾ, ਉਹਨੇ ਪਿੱਛੇ ਨੂੰ ਕਰਕੇ ਉਹਨੇ ਉਹਨੇ ਫੈਰ ਮਾਰਿਆ ਮੇਰੇ ਵੱਲ ਨੂੰ। ਮੈਨੂੰ ਪਹਿਲਾਂ ਦਿਲ ਕਹਿੰਦਾ ਮੈਂ ਕਿਹਾ ਨਹੀਂ ਬੰਦੇ ਵੀ ਜਾਣ ਪਛਾਣ ਦੇ ਨੇ ਸ਼ਾਇਦ, ਵੀ ਤਾਂ ਰੋਕੀ ਗੱਡੀ ਉਹਨਾਂ ਨੇ, ਵੀ ਮੁੰਡੇ ਗੱਡੀ ਗੁੱਡੀ ਕਰਵਾਉਣ ਜਾਂਦੇ ਉਹਨਾਂ ਸ਼ਾਇਦ ਉਹ ਹੋਣਗੇ। ਉਹ ਬਾ- ਬਾਅਦ ਚ ਪਤਾ ਲੱਗਿਆ ਜਦੋਂ ਉਹਨੇ ਫੈਰ ਮਾਰਿਆ, ਮੈਂ ਭੱਜ ਲਿਆ। ਮੈਂ ਜਦੋਂ ਮੈਨੂੰ ਇਹ ਵੀ ਨਹੀਂ ਇਹ ਵੀ ਨਹੀਂ ਸੀਗਾ ਵੀ ਫੈਰ ਵੱਜਿਆ ਹੋਊਗਾ। ਜਦੋਂ ਭੱਜ ਕੇ ਅੰਦਰ ਜਾ ਕੇ ਦੇਖਿਆ, ਜਦੋਂ ਬਲੱਡ ਨਿਕਲਿਆ, ਫਿਰ ਮੈਂ ਦੇਖਿਆ ਵੀ ਫੈਰ ਵੱਜਿਆ ਮੇਰੇ।
ਕਿਸੇ ਨਾਲ ਕੋਈ ਲਾਗ ਡਾਟ ਵੀ ਆ ਤੁਹਾਡੀ?
ਉਹ ਕੁਛ ਵੀ ਨਹੀਂ ਵੀਰੇ, ਕਦੇ ਕਦੇ ਵੀ ਨਹੀਂ ਹੋਇਆ ਇਸ ਤੱਕ।
ਕੀ ਮੰਗ ਕੀ ਕਰਦੇ?
ਹਾਂਜੀ।
ਕੀ ਮੰਗ ਕਰਦੇ?
ਇਹਦੀ ਜਾਂਚ ਕੀਤੀ ਜਾਵੇ ਭਾਜੀ, ਕੌਣ ਸੀ ਕੌਣ ਨਹੀਂ ਸੀਗੇ, ਬੰਦੇ ਅਣਪਛਾਤੇ ਸੀਗੇ, ਇਹਦੀ ਜਾਂਚ ਕੀਤੀ ਜਾਵੇ।
ਕਿੰਨੀ ਕੁ- ਕਿੰਨੇ ਕੁ ਦੇ ਕਰੀਬ ਫਾਇਰਿੰਗ ਹੋਈ ਤੁਹਾਡੇ ਤੋਂ?
ਅਹ ਸਰ, ਜ਼ਿਆਦਾ ਦੂਰ ਨਹੀਂ ਸੀਗਾ, ਥੋੜ੍ਹਾ ਹੀ ਫਾਸਲਾ ਸੀਗਾ।
ਕਿੰਨੇ ਰਾਉਂਡ ਫਾਇਰ ਹੋਏ ਤੁਹਾਡੇ ਤੇ?
ਉਹਨਾਂ ਨੇ ਇੱਕ ਮੇਰੇ ਤੇ ਇੱਕੋ ਹੀ ਕੀਤਾ ਹੈ, ਦੂਜਾ ਕਰਨ ਲੱਗੇ ਸੀਗੇ ਵੈਸੇ ਉਹ, ਬਟ ਮੈਂ ਭੱਜ ਲਿਆ ਜਦੋਂ ਨੂੰ।
ਮੂੰਹ ਢੱਕੇ ਹੋਏ ਸੀ, ਕਿਵੇਂ ਸੀ?
ਹਾਂ, ਮੂੰਹ ਕਾ ਬਲੈਕ ਕੱਪੜੇ ਨਾਲ ਢੱਕਿਆ ਹੋਇਆ ਸੀਗਾ। ਅਹ ਗੱਡੀ ਨੂੰ ਚਾਲ ਅਹ ਜਾਲੀਆਂ ਲੱਗੀਆਂ ਸੀ ਬਲੈਕ ਕਲਰ ਦੀਆਂ।
ਗੱਡੀ ਨੰਬਰ ਕੁਛ?
ਗੱਡੀ ਨਹੀਂ ਸਰ, ਮੈਂ ਭੱਜ ਲਿਆ ਮੈਂ ਜੀ ਕੋਲ।
ਪੁਲਿਸ ਨੂੰ ਇਤਲਾਹ ਦੇ ਦਿੱਤੀ?
ਹਾਂਜੀ, ਪੁਲਿਸ ਨਾਲ ਪਤਾ ਮੱਛ ਜੀ।
ਸਮਾਨ ਲੈਣ ਆਇਆ ਸੀਗਾ ਭਾਜੀ ਇੱਧਰ ਬਾਜੀਗਰ ਮਹੱਲੇ 'ਚ ਜੀ, ਮੱਖਣ ਇਹਨਾਂ ਦੇ ਜੀ। ਇੱਧਰੋਂ ਗੱਡੀ ਇੱਕੋ ਦਮ ਆਈ ਸੀਗੀ ਜੀ, ਠੀਕ ਹੈ ਜੀ। ਇੱਕ ਮੁੰਡਾ ਗਲੀ ਚੋਂ ਨਿਕਲ ਗਿਆ ਭੱਜ ਕੇ ਤੇ ਉਹਦੇ ਗੱਡੀ ਉਹ ਮੁੰਡੇ ਨੇ ਪਾਨਾ ਪੁੰਨਾ ਜਿਹਾ ਮਾੜਾ ਮੋਟਾ ਲਪੇਟ ਰੱਖਿਆ ਸੀਗਾ ਜੀ। ਹਾਂਜੀ।
ਕੀ ਗੱਲਬਾਤ ਹੋਈ ਹੈ?
ਗੱਲ ਇਹ ਸੀਗੀ ਜੀ, ਬਸ ਕੁਛ ਨਹੀਂ, ਪਰ ਉਹਦੇ ਹੱਥ ਪਿਸਟਲ ਸੀਗਾ, ਬਾਕੀ ਤਾਂ ਪਤਾ ਨਹੀਂ ਜੀ ਕਿਹੜੀ ਗੱਲਬਾਤ ਨਹੀਂ ਆ ਨਹੀਂ ਆ।
ਕਿੰਨੇ ਕੁ ਜਣੇ ਸੀਗੇ ਗੱਡੀ ਦੇ ਵਿੱਚ?
ਗੱਡੀ ਵਿੱਚ ਇਹ ਨਹੀਂ ਪਤਾ ਵੀ ਜੀ, ਇੱਕੋ ਮੁੰਡਾ ਸੀ- ਦਿਖਿਆ ਸੀਗਾ, ਬਾਕੀ ਇੱਕ ਡਰਾਈਵਿੰਗ ਕਰਦਾ ਹੋਣਾ ਇਹ ਨਹੀਂ ਪਤਾ, ਬਾਕੀ ਉਹਦੇ ਵਿੱਚ ਬੈਠੇ ਹੋਣਗੇ ਤਾਂ ਉਹ ਨਹੀਂ ਕਹਿ ਸਕਦੇ ਜੀ। ਬਾਕੀ ਇੰਨਾ ਹੀ ਗੱਲ ਦਾ ਪਤਾ ਸੀਗਾ ਜੀ, ਇੱਕ ਮੁੰਡਾ ਮੇਰੇ ਨਾਲ ਹੋਰ ਸੀਗਾ ਜਿਹਨੇ ਦੇਖਿਆ ਦੁਖਿਆ ਸੀਗਾ।
ਪਿਸਟਲ ਉਹਨਾਂ ਨੇ ਚਲਾਈ, ਕੋਈ ਗੋਲੀ ਗੋਲੀ ਚੱਲੀ ਜਾਂ ਕੁਝ ਹੋਇਆ?
ਨਹੀਂ ਵੀਰ ਜੀ, ਕੋਈ ਗੋਲੀਬਾਰੀ ਕੋਈ ਨਹੀਂ ਆਈ ਸੀਗੀ ਉਹਦੇ ਵਿੱਚ।
ਕਿਹੜੀ ਗੱਡੀ ਸੀਗੀ?
ਹਾਂਜੀ, ਗੱਡੀ ਦਾ ਨਹੀਂ ਪਤਾ ਜੀ ਕਿਹੜੀ ਸੀ, ਵਾਈਟ ਸੀਗਾ ਜੀ।
ਗੱਡੀ ਕਿਹੜਾ ਰੰਗ ਸੀ? ਅੱਛਾ ਅੱਛਾ ਅੱਛਾ, ਚਲੇ ਗਏ ਜਦੋਂ ਉਸੇ ਟਾਈਮ?
ਜਦ ਇਸ ਟਾਈਮ ਚਲੇ ਗਏ ਸੀਗੇ ਉਹ।
ਠੀਕ ਹੈ।
ਹਾਂ।
ਇੱਕ ਫਾਇਰਿੰਗ ਦਾ ਸਸਪੈਕਟਡ ਇਨਸੀਡੈਂਟ ਹੋਇਆ ਹੈ ਤੇ ਮਾਛੀਵਾੜਾ ਥਾਣੇ ਦੇ ਏਰੀਏ 'ਚ, ਤੇ ਫਰਦਰ ਇਨਵੈਸਟੀਗੇਸ਼ਨ ਵਾਲੇ ਇਨੀਸ਼ੀਅਲ ਸਟੇਜ 'ਚ ਹੈ ਤੇ ਜਿਵੇਂ ਜੋ ਵੀ ਅਪਡੇਟ ਹੋਊਗਾ, ਉਹ ਜਾਣੂ ਕਰਾਇਆ ਜਾਊਗਾ।
ਤੇ ਕਿਹੜਾ ਮੁਹੱਲਾ ਸੀ?
ਇਹ ਗਊਸ਼ਾਲਾ ਰੋਡ ਤੇ ਮਹੱਲਾ ਹੈ ਇੱਕ।